ਮੈਨਾਂ ਕੁਝ ਕੌੜੀਆਂ ਜੀਆਂ ਗੱਲਾਂ ਕਰਨੀਆਂ ਕੌੜੀਆਂ ਜੀਆਂ ਤੇ ਉਹ ਲੱਗਣਗੀਆਂ ਤੇ ਫਿਰ ਮੇਰੇ ਤੇ ਵੀ ਦੋ ਚਾਰ ਤਾਂ ਪੱਕੇ ਬੋਲਣਗੇ ਕਿਉਂਕਿ ਗੱਲਾਂ ਇਦਾਂ ਦੀਆਂ ਹੀ ਆ ਜਦੋਂ ਬਾਈ ਸਿੱਧੂ ਜਿਉਂਦਾ ਹੁੰਦਾ ਸੀ ਨਾ ਸਿੱਧੂ ਬਾਈ ਜਿਉਂਦਾ ਹੁੰਦਾ ਸੀ ਤਾਂ ਬੜੇ ਪੱਤਰਕਾਰ ਸੀ ਜਿਹੜੇ ਬਾਈ ਦੇ ਖਿਲਾਫ ਬੋਲਦੇ ਸਿੱਧੂ ਦੇ ਹਰ ਵਕਤ ਟਾਂ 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 ਬੋਲਦੇ ਹੁੰਦੇ ਸੀ ਤੇ ਉਹਨਾਂ ਦੇ ਬੋਲ ਕਰਕੇ ਸੁਰਖੀਆਂ 'ਚ ਰਹਿਣ ਕਰ ਕੀ ਤੇ ਬਾਈ ਤੇ ਪਰਚੇ ਹੋਏ ਸੀ ਠੀਕ ਹੈ ਨਾ ਬਾਈ ਨੂੰ ਜਿਉਂਦੇ ਜੀ ਪੱਤਰਕਾਰਾਂ ਨੇ ਬੜਾ ਨੀਵਾ ਦਿਖਾਉਂਦੇ ਰਹੇ ਨੇ ਪੇਜਾਂ ਵਾਲੇ ਬੜਾ ਨੀਵਾ ਦਿਖਾਉਂਦੇ ਰਹੇ ਨੇ ਕਿਉਂਕਿ ਉਹ ਤੇ ਇੰਨਾ ਕੁ ਬੋਲਦੇ ਰਹੇ ਜਿੰਨਾ ਵੀ ਕਹਦੇ ਉਹਦੇ ਉਲਟੀ ਬੋਲਦੇ ਸੀ ਜਿਹੜੋ ਵੀ ਬੋਲਦੇ ਸੀ 네ਗੇਟਿਵ ਹੀ ਬੋਲਣਾ ਸੀ ਉਹਦੇ ਪ੍ਰਤੀ ਤੇ ਹੁਣ ਉਹੀ ਪੇਜਾਂ ਵਾਲੇ ਨੇ ਜਿਹੜੇ ਪੇਜਣ ਲਾ ਲਓ ਪੱਤਰਕਾਰ ਲਾ ਲਓ ਜਿਹੜੇ ਸਿੱਧੂ ਦੇ ਘਰੇ ਬਾਰਗੇ ਲੈਣਾ ਲੱਗੀਆਂ ਰਹਿੰਦੀਆਂ ਹੀ ਆ ਤੇ ਕਿਉਂਕਿ ਚੰਨ ਵਿਹਾਂ ਲਈ ਗੱਲਾਂ ਕਰਨੀਆਂ ਕਹੂੰਗਾ ਤੇ ਕਰਨੀਆਂ ਗੱਲਾਂ ਦੇ ਵਿੱਚ ਬਹੁਤ ਕੁਝ ਹੁੰਦਾ ਹੈ ਯਾਰ ਜੇ ਇੱਕ ਵਾਰ ਇੱਕ ਗੱਲ ਕਹਿਣਾ ਮੈਂ ਮਾਤਾ ਕੇ ਮਾਤਾ ਘਰ ਤੇ ਬਾਪੂ ਜੀ ਆ ਬੇਬੇ ਬਾਪੂ ਆ ਉਹ ਹਰ ਇੱਕ ਬੰਦੇ ਦੀ ਇੱਜ਼ਤ ਕਰਦੇ ਉੱਥੇ ਜਾਣੇ ਹੋ ਜੇ ਆਰ ਜੀਓ ਸਾਨੂੰ ਉਹ ਦਿਲ ਦਾ ਪੀੜਤ ਦੇ ਦਿੰਦੇ ਆ ਨਾ ਉਹਨੇ ਚੱਕ ਕੇ ਏਡੀ ਵੱਡੀ ਹੈਡਲਾਈਨ ਬਣਾ ਕੇ ਪੇਸ਼ ਕਰਤੀ ਵੀ ਸਿੱਧੂ ਦੇ ਕਰੀਏ ਜੀ ਆਏ ਹਰ ਇੱਕ ਪੇਜ ਦੇ ਉੱਤੇ ਰੌਲਾ ਪੈ ਰਿਹਾ ਹਰ ਇੱਕ ਚੀਜ਼ ਦੇ ਉੱਤੇ ਰੌਲਾ ਪੈ ਰਿਹਾ ਇੰਸਟਾਗ੍ਰam ਖੋਲੋ ਉੱਥੇ ਰੌਲਾ YouTube ਖੋਲੋ ਉੱਥੇ ਰੌਲਾ Facebook ਖੋਲੋ ਉੱਥੇ ਰੌਲਾ ਯਾਰ ਜੇ ਸਾਨੂੰ ਉਹਨਾਂ ਨੇ ਦੱਸਤਾ ਤਾਂ ਯਾਰ ਐਡਾ ਹਾਜਮਾ ਰੱਖੋ ਵੀ ਤੁਸੀਂ ਅੰਦਰ ਪਚਾ ਲਓ ਯਾਰ ਇਹ ਗੱਲਾਂ ਛੋਟੇ ਚ ਹਾਜਮਾ ਹੈ ਨਹੀਂ ਚੰਨ ਵਿਹਵਾ ਖਾਤਰ ਤੁਸੀਂ ਕਿਉਂ ਟੈਨਸ਼ਨ ਪਾ ਰਹੇ ਹੋ ਦਿਮਾਗਾਂ ਦੇ ਉੱਤੇ ਉਹਦੇ ਪੰਜ ਸਟੰਟ ਪਏਗੇ ਬੰਦੇ ਦੇ ਮਾਤਾ ਵੀ ਬਿਮਾਰ ਰਹਿੰਦੇ ਆ ਸਰਪੰਚ ਸਾਹਿਬ ਦੇ ਵੀ ਸਟੰਟ ਪਏਗੇ ਯਾਰ ਕਿਉਂ ਉਹਨਾਂ ਨੂੰ ਡਾਰਸਰ ਕਰਿਆ ਤੁਸੀਂ ਕਿਉਂ ਉਹਨਾਂ ਦੇ ਦਿਮਾਗ ਤੇ ਬੋਝ ਬਣੇ ਜਿਉਂ ਕੱਲ ਦੇ ਲੱਗੀਆਂ ਖਬਰਾਂ ਜੀ ਖੁਸ਼ਖਬਰੀ ਉਹਨਾਂ ਲਈ ਖੁਸ਼ਖਬ ਜਿੱਦੇ ਆਉਣੀ ਆ ਯਾਰ ਸਭ ਨੂੰ ਪਤਾ ਲੱਗ ਜਾਣਾ ਯਾਰ ਮੈਂ ਤੇ ਕੋਈ ਗੱਲ ਕਹਿਣਾ ਬੇਬੇ ਪਾਪੂ ਨੂੰ ਵੀ ਛੱਤਰ ਮਾਰਾ ਕਰੋ ਇਹ ਜੇ ਬੰਦਿਆਂ ਦੇ ਇਹਨਾਂ ਨੂੰ ਇਹਨਾਂ ਦੱਸਾ ਗੁਰੂ ਵੀ ਇਹ ਗੱਲ ਇਹ ਜਨ ਜਿਹੜੇ ਤੁਹਾਡੇ ਘਰੇ ਆ ਕੇ ਤੁਹਾਡਾ ਪੇਹਰ ਤੋਂ ਲੈ ਕੇ ਸੋਸ਼ਲ ਮੀਡੀਆ ਤੇ ਅਯਾਹਾਰ ਕਰਦੇ ਆ ਜੇ ਬੰਦੇ ਦੇ ਛੱਤਰ ਮਾਰਾ ਕਰ ਰੋਟਕਾ ਕੇ ਇਹ ਫੇਰ ਲੋਟ ਆਉਣੀ ਲੱਖ ਲਾਂਟ ਦੀ ਗੱਲ ਆ ਯਾਰ ਉਹ ਉਹਨਾਂ ਤੇ ਮਾੜਾ ਮੋਟਾ ਤਰਸ ਕਰੋ ਯਾਰ ਤੁਸੀਂ ਕੱਲ ਦੇ ਲੱਗੇ ਹੋ ਹਰ ਹਰਕ ਚੀਜ਼ ਦੇ ਉੱਤੇ ਜਾ ਦੇ ਲੈ ਤੇਰੇ ਦੀ ਦਾ ਤੇਰੇ ਦੀ ਮਾੜੀ ਮੋਟੀ ਸ਼ਰਮ ਮੰਨੋ ਯਾਰ ਚਾਰ ਵਿਆਹਾਂ ਖਾਤਰ ਕਿਉਂ ਯਾਰ ਤੁਸੀਂ ਉਹਨਾਂ ਨੂੰ ਖੰਗਾਲ ਕਰ ਰਿਹਾ ਹਾਂ ਜੇ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਐਨੀ ਐਨੀ ਦੇਖੋ ਖੁਰਦੂ ਪੱਟ ਤਾਂ ਜੀ ਆ ਹਉਣ ਵਾਲਾ ਆ ਹਉਣ ਵਾਲਾ ਆ ਹਉਣ ਵਾਲਾ ਯਾਰ ਲੱਖ ਲਾਂ ਤਾਂ ਸੋਡੇ ਤੇ ਇਹ ਜਿੱਤੇ ਹੋਏ ਇਹ ਸਾਨੂੰ ਸਾਰਾ ਪਤਾ ਵੀ ਕੀ ਦੀ ਕਰਤੂਤ ਹੈ ਇੱਕ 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 ਗੱਲ ਹੋਰ ਆ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਸੀ ਪਰ ਜਵਾਨ ਕੁੱਤੀ ਆ ਜੱਟ ਦਾ ਘਾੜਿਆ ਪਾਟੇ ਮੂੰਹ ਮੱਝ ਮੇਰਾ ਪਾਟ ਹੀ ਲਾ ਲਓ ਮੇਰਾ ਬੀਬੀ ਬਹੁਤ ਵਧਿਆ ਯਾਰ ਜੇ ਦੇ ਸੋਡੇ ਕਿਸੇ ਦੀ ਧੀ ਪੈਣ ਦੇ ਕੋਈ ਜਵਾਬ ਹੁੰਦਾ ਤੇ ਤੁਸੀਂ ਫਿਰ ਸੋਸ਼ਲ ਮੀਡੀਆ ਤੇ ਪਾਉਨੇ ਹੋ ਤੁਸੀਂ ਲੋਕਾਂ ਦੀਆਂ ਖਬਰਾਂ ਦਾ ਚੱਕ ਚੱਕ ਤੱਚ-ਟੱਚ ਲਾਈ ਜਾਂਦੇ ਹੋ ਤੜਾਤੜਾ ਲਾਈ ਜਾਂਦੇ ਹੋ ਤੇ ਜਦੋਂ ਸੋਡੇ ਕਿਸੇ ਤੇ ਜਵਾਬ ਹੁੰਦਾ ਤੁਸੀਂ ਦੱਸਦੇ ਹੋ ਪਹਿਲਾਂ ਯਾਰ ਚਾਰ ਪੈਸਿਆਂ ਦੀ ਚਾਰ ਵਿਹਵਾਂ ਦੀ ਤੁਸੀਂ ਈਨਾ ਹਰਾਮ ਕਰ ਛੱਡਿਆ ਪਰਿਵਾਰ ਦਾ ਲੱਖ ਲਾਹਣ ਤੈ ਜੀ ਸੋਡੀ ਸੋਚਦੇ ਸੋਡੀ ਸੇ